ਇੱਕ ਭਿਆਨਕ ਖਬਰ ਸਾਹਮਣੇ ਆਈ ਹੈ ਜ਼ਿਲਾ ਹੁਸ਼ਿਆਰਪੁਰ ਦੇ ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਰਾਣੀ ਪਿੰਡ ਵਿਖੇ ਕਰੀਬ ਦੋ ਸਾਲ ਪਹਿਲਾਂ ਹੋਏ ਇੱਕ ਕਤਲ ਦੀ ਗਵਾਹੀ ਦੇਣ ਵਾਲੇ ਪਰਿਵਾਰ ਦੇ ਘਰ ਵਿਆਹ ਦੇ ਫੰਕਸ਼ਨ ਵਿੱਚ ਹੋਇਆ ਕਾਤਲਾਨਾ ਹਮਲਾ ਘਰ ਦੀ ਕੱਲੀ ਕੱਲੀ ਚੀਜ਼ ਤੋੜੀ ਗਈ ਕਾਰ ਅਤੇ ਬੁਲੇਟ ਮੋਟਰਸਾਈਕਲ ਦੀ ਵੀ ਕੀਤੀ ਭੰਨਤੋੜ ਪਿੰਡ ਦੀ ਸਰਪੰਚ ਰਾਜਵਿੰਦਰ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਰਨੇਕ ਸਿੰਘ ਅਤੇ ਉਸ ਦੇ ਸਾਥੀਆਂ ਨੇ ਕਈ ਰਾਊਂਡ ਕੀਤੇ ਫਾਇਰ ਉਨ੍ਹਾਂ ਹੋਰ ਕਿਹਾ ਕਿ ਜੇਕਰ ਪਿੰਡ ਦੇ ਲੋਕ ਇਕੱਠੇ ਨਾ ਹੁੰਦੇ ਤਾਂ ਕਈ ਜਾਨਾਂ ਜਾ ਸਕਦੀਆਂ ਸਨ ਬੀਤੀ ਰਾਤ ਹੋਈ ਇਸ ਘਟਨਾ ਦੀ ਇਲਾਕੇ ਭਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪਰਿਵਾਰ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਰੇ ਪਰਿਵਾਰ ਨੇ ਅੰਦਰਾਂ ਵਿੱਚ ਵੜ ਵੜ ਕੇ ਜਾਨਾਂ ਬਚਾਈਆਂ ਪਰ ਫਿਰ ਵੀ ਹਮਲਾ ਕਰਨ ਵਾਲੇ ਲੋਕਾਂ ਨੇ ਕਿਰਪਾਨਾਂ ਦਾਤਰਾਂ ਨਾਲ ਘਰ ਦੇ ਦਰਵਾਜ਼ੇ ਅਤੇ ਸ਼ੀਸ਼ੇ ਤੋੜ ਦਿੱਤੇ ਹਮਲਾਵਰਾਂ ਨੇ ਵਿਆਹ ਵਾਲੇ ਲਾੜੇ ਅਤੇ ਉਸ ਦੇ ਪਿਤਾ ਗਵਾਹੀ ਦੇਣ ਜਸਵਿੰਦਰ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਜਿਨ੍ਹਾਂ ਨੂੰ ਸਿਵਲ ਹਸਪਤਾਲ ਟਾਂਡਾ ਉੜਮੁੜ ਲਿਜਾਇਆ ਗਿਆ ਜਿੱਥੇ ਜ਼ਖਮੀਆਂ ਨੂੰ ਸੀਰੀਅਸ ਦੇਖਦੇ ਹੋਏ ਅੰਮ੍ਰਿਤਸਰ ਹਸਪਤਾਲ ਕਰਵਾਇਆ ਦਾਖਲ ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਹੁਣ ਹਰਨੇਕ ਸਿੰਘ ਵੱਲੋਂ ਕੀਤੇ ਗਏ ਕਤਲ ਆਖਰੀ ਗਵਾਹੀ ਸੀ ਜਿਸ ਕਾਰਨ ਕੁਝ ਦਿਨ ਪਹਿਲਾਂ ਹੀ ਹਰਨੇਕ ਸਿੰਘ ਤੇ ਕਰੀਬ ਚਾਲੀ ਸਾਥੀਆਂ ਨੇ ਘਟਨਾ ਨੂੰ ਅੰਜਾਮ ਦਿੱਤਾ ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ ਜੇਕਰ ਤੁਸੀਂ ਐਮਐਸ ਨਿਊਜ਼ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ ਧੰਨਵਾਦ।
ਨਾ ਮਾਰ ਕੋਈ ਗੋਲੀ ਨਾ ਮਾਰੇ ਨਹੀਂ ਮੁੜੇ ਉਹਨਾਂ ਨੇ ਕੰਧਾਂ ਟੱਪ ਕੇ ਆ ਗਏ ਗੇਟ ਤੇ ਹਰੇਕ ਕੋਲ ਵੀ ਗੋਲੀਆਂ ਨੇ ਫਿਰ ਉਹਦੇ ਕੋਲ ਵੀ ਸਨ ਮੁੱਛੇ ਦੇ ਮੁੰਡੇ ਕੋਲ ਵੀ ਸਨ ਮਨਦੀਪ ਕੋਲ ਵੀ ਸਨ ਮਨਦੀਪ ਕੇ ਹੱਥ ਜੋੜ ਮੈਂ ਕਿਹਾ ਏਦਾਂ ਨਹੀਂ ਕਿਸੇ ਨਾਲ ਕਰੀਦਾ ਮਨਦੀਪ ਨਾ ਕਰੀ ਪਰ ਉਹ ਨਹੀਂ ਮੁੜਿਆ ਔਰ ਅੱਗੇ ਕੰਧ ਟੱਪ ਕੇ ਆਣ ਕੇ ਗੇਟ ਦੋ ਜਣੇ ਲਾ ਕੇ ਫੇਰ ਅੰਦਰ ਵੜੇ ਫੇਰ ਤੇ ਰਸੋਈ ਚੋਂ ਗੈਸ ਵੀ ਕੱਟ ਗਏ ਨੇ ਫਰਿੱਜ ਵੀ ਤੋੜ ਗਏ ਨੇ
ਗੱਡੀ ਤੋੜ ਗਏ ਗੱਡੀ ਨਵੀਂ ਲਈ
ਉਹ ਗੱਡੀ ਦਾ ਪਤਾ ਨਹੀਂ ਮੋਟਰਸਾਈਕਲ ਨੂੰ ਟੁੱਟਾ
ਟੂਬਾਂ ਲਾ ਕੇ ਲੈ ਗਏ ਮੋਤੀ ਦੀਆਂ ਸਾਰੀਆਂ।
ਹਾਂਜੀ ਮੈਂ ਜਦੋਂ ਉਹ ਅੰਦਰ ਆਏ ਨੇ ਮੈਂ ਬਾਹਰ ਨਿਕਲ ਗਈ ਮੈਂ ਬਾਹਰ ਤਰਲੇ ਕਰਦੀ ਰਹੀ ਹਾਂ ਮਨਦੀਪ ਛੱਡ ਦੇ ਅਸੀਂ ਪਿੰਡ ਛੱਡ ਦਾਂਗੇ ਸਾਨੂੰ ਛੱਡ ਦੇ ਇੱਕ ਵਾਰੀ ਛੱਡ ਦੇ ਕਹਿੰਦਾ ਨਹੀਂ ਛੱਡਣਾ ਨਹੀਂ ਅੱਜ ਮਾਰ ਕੇ ਹੀ ਜਾਣਾ ਆ ਅੱਜ ਨਹੀਂ ਛੱਡਣਾ ਹੈਗਾ ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ ਛੇ ਸੱਤ ਜਣੇ ਗੇਟ ਪਾੜਦੇ ਪਏ ਸੀ ਸੱਤ ਅੱਠ ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ ਦੋ ਤਿੰਨ ਹੋਰ ਜਣੇ ਸੀ ਉਹਨਾਂ ਕੋਲ ਵੀ ਪਿਸਟਲ ਸੀ ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾ- ਪਾੜੀ ਹੈ ਨਾ ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ ਗੋਲੀਆਂ ਚਲਾਈਆਂ ਉਹਨਾਂ ਨੇ ਫਾਇਰ ਕੀਤੇ
ਕਿਹੜੇ ਹਥਿਆਰ ਸੀ ਉਹਨਾਂ ਕੋਲ? ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈ।
ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ ਵੀਹ ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਸ- ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ, ਸਾਡੇ ਬੰਦੇ ਕ- ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ ਪੰਦਰਾਂ ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। ਪੰਦਰਾਂ ਤਰੀਕ ਸੀ, ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ ਤੇ ਰਿਵਾਲਵਰ ਵੀ ਮਾਰਿਆ ਇਹਨਾਂ ਨੇ, ਹਾਂਜੀ।
ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ, ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ ਤੇ ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ, ਹਰਨੇਕ ਨੇ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ, ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, ਚਾਲੀ ਪੰਜਾਹ ਬੰਦੇ ਸੱਦੇ ਆ ਉਹਨਾਂ ਨੇ ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਉਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਅਹ, ਮੀਕੂ ਕੋਲ, ਹਾਂਜੀ, ਤਿੰਨ ਜਾਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਉਹਨਾਂ ਨੇ।
ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਪਾਪਾ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹੜੇ ਘਰ ਜਾ ਕੇ ਹਮਲਾ ਕੀਤਾ ਗਿਆ, ਇਸ ਬੰਦੇ ਦੇ ਖਿਲਾਫ ਉਹ ਤਿੰਨ ਸੌ ਦੋ ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਨਾ? ਤੇ ਉਹਦੇ ਸਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫ ਆਰ ਜਿਹੜੀ ਦਰਜ ਕੀਤੀ ਜਾਵੇਗੀ।
ਕੁਝ ਰਾਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।